ਮੇਰੇ ਵੀਰੋ ਭਰਾਓ ਭੈਣੋ ਮੇਰੇ ਵੱਲੋਂ ਪਿਆਰ ਭਰੀ ਸਾਸ੍ਰੀਕਾਰਤਾਂ ਸਾਰਿਆਂ ਨੂੰ ਮੈਂ ਛੋਟੀ ਜੀ ਕਹਾਣੀ ਲੱਗੀ ਤੁਹਾਨੂੰ ਸੁਣਾਉਣਾ ਕਿਸੇ ਬਾਦਸ਼ਾਹ ਦੀ ਹੈ ਕੋਈ ਬਾਦਸ਼ਾਹ ਸੀ ਉਹਦੀ ਚਾਰ ਰਾਣੀਆਂ ਸੀ ਚਵਾਂ ਦੇ ਘਰ ਆਦਾ ਨਹੀਂ ਇੱਕ ਰਾਣੀ ਦੇ ਘਰ ਉਹਨਾਂ ਨੂੰ ਪਤਾ ਲੱਗ ਗਿਆ ਦੂਜੀਆਂ ਰਾਣੀਆਂ ਨੂੰ ਵੀ ਇਹਦੇ ਘਰ ਜੁੜਵਾ ਬੱਚੇ ਹੋਏ ਨੇ ਤੇ ਉਹਨਾਂ ਨੇ ਸਲਾਹ ਕੀਤੀ ਆਪੋ ਜਿਥੇ ਨਾ ਰਾਣੀਆਂ ਨੇ ਤੇ ਨਾਲ ਹੀ ਦਾਈ ਨੇ ਨੇ ਸਲਾਹ ਕਰ ਲਈ ਬਈ ਇਹ ਇਹ ਜਿਹੜੇ ਬੱਚੇ ਹੋਏ ਤੇ ਸਾਡਾ ਘਰ ਘੜ ਜਾਣੀ ਹੈ ਹੈ ਉਹਨਾਂ ਨੇ ਦਾਈ ਨਾਲ ਗੱਲ ਕਰਨ ਲਈ ਬਈ ਜਦੋਂ ਬੱਚੇ ਹੋਣਗੇ ਨਾ ਤੇ ਤੁਹਾਨੂੰ ਖਬਰ ਕਰਨੀ ਹੈ ਕਿ ਕੀ ਬੱਚੇ ਹੋਏ ਨੇ ਤੇ ਉਹ ਜਦੋਂ ਦੋ ਬੱਚੇ ਹੋਏ ਨਾ ਤਾਂ ਦਾਈ ਨੂੰ ਕਹਿਣ ਲੱਗੀਆਂ ਵੀ ਇਹਨੂੰ ਛੱਜ ਚ ਪਾ ਗਏ ਤੇ ਬਾਹਰ ਰਹਿ ਜਾ ਛੋਟਿਆਂ ਦੂਰ ਕਿਤੇ ਮਾਰਿਆ ਤੇ ਦੂਹੋਂ ਅਹੀ ਜਿਹਨੇ ਘਰ ਹੋਰ ਬੜਾ ਡਾਲਾ ਮੇ ਬਨੇਰੇ ਉਹਨੇ ਕਿਹਾ ਦਾਈ ਨੇ ਬੱਚੇ ਪਾਏ ਸ਼ਾਦੀ ਤੇ ਦੂਰ ਟੋਇਆ ਦੇ ਛੋਟੇ ਸ਼ਹਿਰੋਂ ਬਾਹਰ ਤੇ ਰਾਜਾ ਪੁੱਛਣ ਲੱਗਾ ਕੀ ਹੋਇਆ ਵਜ਼ੀਰਾਂ ਨੇ ਉਹਦੇ ਵਜ਼ੀਰ ਪੁੱਛਣ ਲੱਗੇ ਅੱਗੇ ਅੰਦਰ ਗੋਲੀਆਂ ਨੂੰ ਤੇ ਗੋਲੀਆਂ ਨੇ ਪੁੱਛਿਆ ਦਾਈ ਨੂੰ ਤਾਂ ਆਖਣ ਲੱਗੀ ਹੋਏ ਨੇ ਰਾਜੇ ਦੇ ਘਰ ਵੱਟੇ ਸੜ ਵੱਟੇ ਅੱਗ ਮਿਹਾਰਾ ਦੇ ਉਹ ਰੋੜਾ ਪੈ ਗਿਆ ਕੋਈ ਕਰੀ ਇਹ ਵੀ ਗੱਲ ਹੋਈ ਹੈ ਚਲੋ ਉਹਨਾਂ ਨੇ ਗੱਲ ਮੰਨ ਲਈ ਸਾਰਿਆਂ ਨੇ ਵੀ ਇਹੋ ਹੀ ਹੋਏਗੀ ਗੱਲ ਉਧਰੋਂ ਸਵੇਰੇ ਟੈਨਸ਼ਨ ਆ ਤੇ ਕਮਿਹਾਰ ਆਇਆ ਪਹਿਲਾਂ ਕਮਿਹਾਰ ਭਾਂਡੇ ਪਸਦੇ ਹੁੰਦੇ ਹਨ ਤੇ ਮਿੱਟੀ ਟੋਇਆ ਜੋ ਖੜਦੇ ਹੁੰਦੇ ਸੀ ਕਮਿਹਾਰ ਆਇਆ ਮਿੱਟੀ ਲੈਣ ਵਾਸਤੇ ਉਥੇ ਦੋ ਬੱਚੇ ਬਏ ਹਨ ਉਹ ਕਿਉਂ ਕੇ ਘਾਨੂੰ ਲੈ ਗਿਆ ਕਿਉਂ ਕੇ ਲੈ ਗਿਆ ਇੱਧਰ ਸ਼ਹਿਰ ਦੇ ਵਿੱਚ ਢੰਡੋਲਾ ਫਿਰ ਗਿਆ ਅੱਗੇ ਪਹਿਲੇ ਸਮਾਂ ਚ ਦੌਣੀ ਪਿੱਟਦੇ ਹੁੰਦੇ ਹਨ ਹਨ ਸ਼ਹਿਰ ਦੇ ਵਿੱਚ ਉਹਨੂੰ ਦੌਣੀ ਪਿੱਟਣ ਵਾਇ ਨੂੰ 2 ਰੁਪਈਆ 2 ਰੁਪਈਏ ਦੇਣੇ ਉਹਨਾਂ ਨੇ ਪੀਫਾ ਖੜਕਾਉਣਾ ਪਿੰਡ ਦੇ ਵਿੱਚ ਸ਼ਹਿਰ 'ਚ ਤੇ ਜਿਉਂ ਆਣਾ ਸੀ ਗੁਰਦੁਆਰਿਆਂ 'ਚ ਅਲਾਸਮੈਂਟ ਕਰਨੇ ਆ ਸਪੀਕਰਾਂ 'ਚ ਇਸ ਤਰ੍ਹਾਂ ਉਹਨੇ ਦੌਣੀ ਪਿੱਟਣ ਹੀ ਲੋਕ ਇਕੱਠਿਆ ਹੋ ਜਣਾ ਸੁਣਨਾ ਪੀ ਕੀ ਹੋਇਆ ਰਾਜੇ ਨੇ ਕਿਹੜੀ ਦੌਣੀ ਪਟਾਤੀ ਐ ਤੇ ਦੌਣੀ ਪੁੱਟੀ ਪਟਾਈ ਰਾਜੇ ਨੇ ਭਈ ਮੇਰੇ ਘਰ ਵੱਟੇ ਸਾਂ ਵੱਟੇ ਆ ਗੋਗਿਆ ਰਹੇ ਹੋਏ ਰਾਜੇ ਦੇ ਘਰ ਉਹਨੂੰ ਕਮਿਹਾਰ ਨੂੰ ਪਤਾ ਲੱਗ ਗਿਆ ਕਮਿਹਾਰ ਬੱਚੇ ਚੋਕੇ ਲੈ ਗਿਆ ਹੁੰਦਾ ਹੋਇਆ ਤੇ ਧੋਖਾ ਹੀ ਆ ਇਹ ਰਾਬਾ ਬਾਸ਼ਾ ਨੇ ਧੋਖਾ ਕੀਤਾ ਬੱਚੇ ਸੋਤ ਤੇਰੇ ਡੋਇਲ ਵਿੱਚ ਪਰ ਮੈਂ ਲੈ ਜਾਵਾਂ ਮੇਰੇ ਘਰ ਅਰਾਧਾ ਨਹੀਂ ਤੇ ਮੈਂ ਇਹਨਾਂ ਨੂੰ ਪਾੜਾਂਗਾ ਉਹਨੇ ਬੱਚੇ ਖੜ ਕੇ ਪਾਲੇ ਪਾਲੇ ਤੇ ਜਵਾਨ ਕੀਤੇ ਜਵਾਨ ਕੀਤੇ ਤੇ ਉਹਨਾਂ ਕੀਤਾ ਜਿਹੜੇ ਦੋਇ ਬੱਚੇ ਸਨ ਉਹਨਾਂ ਨੂੰ ਸਾਰੀ ਗੱਲ ਉਹ ਕਮਿਹਾਰ ਨੇ ਦੱਸ ਦਿੱਤੀ ਭਈ ਐ ਤਰ੍ਹਾਂ ਤੁਸੀਂ ਆਏ ਹੋ ਤੇ ਇਤਨਾ ਟੋਏ ਦੇ ਵਿੱਚ ਸੁਟੇ ਗਏ ਹਾਂ ਤੇ ਆਹ ਰਾਜੇ ਨੇ ਮਗਰੋਂ ਦੌਣੀ ਪਟਾਈ ਸੀ ਤੇ ਉਹ ਆਖਣ ਲੱਗੇ ਕਮਿਆਰ ਨੂੰ ਕਿ ਹੋਣਾ ਸੀ ਕੀ ਕਰੀ ਆਂਦਾ ਕਿ ਜਿਹੜੇ ਉਹ ਭਰਾ ਉਥੇ ਨਹਿਰ ਹੈ ਨਾ ਜਾਂ ਨਹਿਰ ਸੀ ਜਾਂ ਕੋਈ ਜਮਨਾ ਸੀ ਜਾਂ ਕੋਈ ਵੀ ਸੀ ਉਥੇ ਰਾਜੇ ਦੇ ਵਜ਼ੀਰ ਆਉਂਦੇ ਨੇ ਘੋੜਿਆਂ ਨੂੰ ਪਾਣੀ ਡਾਉਣ ਤੇ ਤੁਸੀਂ ਵੀ ਜਾਇਆ ਕਰੋ ਉਹ ਆਖਣ ਲੱਗੇ ਕਮਿਆਰ ਨੂੰ ਬੱਚੇ ਬਸ ਸਾਨੂੰ ਤੁਸੀਂ ਮਿੱਟੀ ਦੇ ਘੋੜੇ ਬਣਾ ਦੋ ਕਮਿਆਰ ਨੇ ਮਿੱਟੀ ਦੇ ਘੋੜੇ ਬਣਾਤੇ ਬੜੇ ਸੋਹਣੇ ਸ਼ਾਨਦਾਰ ਉਹ ਨਾ ਨੇ ਕੀਤਾ ਫਿਰ ਘੋੜੇ ਲੈ ਜਾਣੇ ਬੱਚਿਆਂ ਦੂਹਾ ਭਰਾਵਾਂ ਨੇ ਘੋੜੇ ਲੈ ਜਾਣੇ ਉੱਥੇ ਲਹਿਰ ਦੇ ਕੰਢੇ ਤੇ ਵਜ਼ੀਰ ਦੇ ਉਹਨਾ ਬਾਦਸ਼ਾਹ ਦੇ ਵਜ਼ੀਰਾਂ ਨੇ ਉਹਨਾ ਘੋੜਿਆਂ ਨੂੰ ਲੈ ਕੇ ਤੋਨਾ ਕਹਿਣਾ ਪਈ ਸ਼ੋ ਸ਼ੋ ਪਾਣੀ ਪੀ ਲੋ ਰਾਜੇ ਦੇ ਘੋੜੇਓ ਪਾਣੀ ਪੀ ਲੋ ਤੇ ਬੱਚਿਆਂ ਨੇ ਕਹਿਣਾ ਪਈ ਵਜ਼ੀਰ ਦੇ ਪੁੱਤਰਾਂ ਦੇ ਘੋੜੇਓ ਮਿੱਟੀ ਦੇ ਘੋੜੇਓ ਪਾਣੀ ਪੀ ਲੋ ਉਹ ਨਾ ਜਾ ਕੇ ਰਾਜੇ ਨੂੰ ਦੱਸਣਾ ਤੇ ਰਾਜਾ ਆਹ ਘਰ ਮੁੰਡੇ ਕਹਿੰਦੇ ਨੇ ਆਂਦਾ ਤੁਸੀਂ ਜਵਾਬ ਅਗੋ ਦਿਓ ਫਿਰ ਕੋਈ ਉਹਨਾਂ ਵਜ਼ੀਰਾਂ ਨੇ ਜਵਾਬ ਦਿੱਤਾ ਮੁੰਡੇ ਨੂੰ ਮੁੰਡੇ ਦੋਹਾਂ ਭਰਾਵਾਂ ਨੂੰ ਵੀ ਕਦੀ ਮਿੱਟੀ ਦੇ ਕੋਲ ਪਾਣੀ ਪੀਂਦੇ ਨੇ ਉਹ ਕਹਿਣ ਲੱਗੇ ਅਗੋ ਦੋਵੇਂ ਭਰਾ ਤਦ ਹੀ ਰਾਣੀਆਂ ਦੇ ਵੱਟੇ ਸਨ ਵੱਟੇ ਦੇ ਅਗੰ 11 ਦੇ ਵੀ ਜਮੇ ਨੇ ਮੇਰਾ ਰਾਜੇ ਨੂੰ ਸੁਣਾ ਦਿਓ ਜਾ ਕੇ ਉਹਨਾਂ ਵਜ਼ੀਰਾਂ ਨੇ ਆਣ ਕੇ ਰਾਜੇ ਨੂੰ ਸੁਣਾ ਦੇਤਾ ਰਾਜੇ ਨੇ ਕੋਈ ਗੈਨ ਪਾਇਆ ਤੇ ਬੱਚੇ ਦੋਵੇਂ ਸਦਲੇ ਕਚਹਿਰੀ 'ਚ ਸਦਲੇ ਕਚਹਿਰੀ 'ਚ ਤੇ ਉਹਨੇ ਪੁੱਛਿਆ ਉਥੇ ਨਹਾ ਕਰਨ ਵਾਸਤੇ ਕੋਈ ਕਹ ਜਿਹੜੀ ਉਹਦੀ ਮਾਂ ਹੀ ਨਾ ਪਤਾ ਲੱਗ ਗਿਆ ਰਾਣਾਂ ਦੀ ਬੋਲੀਆਂ ਅਨੁਸਾਰ ਨਾ ਵੀ ਆਹ ਗੱਲ ਹੋਈ ਹੈ ਹੁਣ ਰਾਜੇ ਦੀ ਕਚਹਿਰੀ ਚ ਹੋਣ ਲੱਗੀ ਹੈ ਉਹਦੀ ਮਾਂ ਜਿਹੜੀ ਬੱਚਿਆਂ ਦੀ ਉਹ ਵੀ ਕਚਹਿਰੀ ਚ ਆ ਗਈ ਕਚਹਿਰੀ ਜਦੋਂ ਆ ਗਈ ਤੇ ਬੱਚੇ ਵੀ ਦੋਏ ਆ ਗਏ ਤੇ ਉਹਨਾਂ ਦੀ ਜਿਹੜੀ ਮਾਂ ਹੈ ਨਾ ਉਹਨਾਂ ਦਾ ਨੀਰ ਜਿਹੜਾ ਹੈ ਨਾ ਦੁੱਧ ਉਹ ਬੱਚਿਆਂ ਦੇ ਤੇ ਆਪਣੇ ਆਪ ਪੈਣ ਲਿਆ ਪਿਆ ਤੇ ਉਥੇ ਰਾਜੇ ਨੂੰ ਨਿਆ ਪਈ ਹੋ ਗਿਆ ਵੀ ਮੇਰੇ ਪੁੱਤਰ ਨੇ ਉਨੇ ਦੋਏ 3 ਨਹਰਾਣੀਆਂ ਵੀ ਮਰਵਾਤੀਆਂ ਤੇ ਗੋਲੀਆਂ ਵੀ ਮਰਵਾਤੀਆਂ ਸਾਰਾ ਜੋ ਹੀ ਉਹਨੇ ਮਕਾ ਗੇ ਉਸੇ ਰਾਣੀ ਨੂੰ ਮਾਂ ਨੂੰ ਘਰ ਰੱਖਣ ਲੱਗ ਪਿਆ ਪੁੱਤਰਾਂ ਨੂੰ ਮੇਰੇ ਖਣ ਲੱਗ ਪਿਆ ਇਹ ਨਹੀਂ ਮੇਰੀ ਗੱਲ ਏ ਮੋਂ ਤਾਂ ਜੁਦੀ ਅਗਲੀ ਗੱਲ ਸਾਂ ਲਗੀਆਂ ਭਈ ਆਪੋ ਆਪਣਾ ਦਿਮਾਗ ਹੁੰਦਾ ਵੈ ਕੇ ਇਹ ਬਹੁਤ ਆਉਂਦਾ કે ਇਹਦਾ ਥੋੜਾ ਹੁੰਦਾ ਤੇ ਅਧਿਆਨਿਆਂ ਕੋਈ ਜਿਆਦਾ ਪੜਿਆ ਹੁੰਦਾ ਕੋਈ ਘੱਟ ਪੜਿਆ ਹੁੰਦਾ ਤੇ ਜਿਹੜਾ ਫਿਰ ਜਿਆਦਾ ਪੜਿਆ ਉਹਦੀ ਜਿਆਦਾ ਤਨਖਾਹ ਹੁੰਦੀ ਹੈ ਜਿਹੜਾ ਘਟ ਪੜਿਆ ਉਹਦੀ ਘਟ ਤਨਖਾਹ ਦੀ ਐ ਕੋਈ ਦੋ ਭਰਾ ਸਨ ਤੇ ਉਹ ਰਾਜੇ ਦੇ ਨੌਕਰ ਹਨ ਉਹ ਰਾਜੇ ਦੇ ਨੌਕਰ ਹਨ ਤੇ ਇੱਕ ਦੀ ਤਨਖਾਹ ਹੀ ਟਗਾ ਤੇ ਇੱਕ ਦੀ ਤਨਖਾਹ ਹੀ ਰੁਪਈਆ ਉਹਨਾਂ ਨੂੰ ਗੰਗਾ ਵਾਲਿਆਂ ਚੁਪਣਾ ਵਾਲਿਆਂ ਚੁਪਣਾ ਵੀ ਤੇਰੀ ਰੁਪਈਆ ਵੈ ਉਹਦੀ ਟਗਾ ਵੈ ਉਹਨੂੰ ਵਜੀਰਾ ਵੀ ਆਖਣਾ ਤੇ ਉਹਨਾਂ ਨੇ ਵੀ ਤੁਸੀਂ ਰੁਪਈਏ ਤੇ ਲੱਗਾ ਫੇਰਾ ਭਰਾਟਾਗੇ ਤੇ ਲੱਗਾ ਇਹ ਕੀ ਗੱਲ ਹੈ ਉਹ ਆਪੋ ਚ ਭਰਾ ਭਰਾ ਜਾਣ ਲਗੇ ਉਹਨਾਂ ਨੇ ਆਹ ਧਰ ਦਿੱਤਾ ਵਜ਼ੀਰ ਅੱਗੇ ਵੀ ਵਜ਼ੀਰ ਨੂੰ ਆਖਣਗੇ ਸਾਨੂੰ ਬਾਦਸ਼ਾਹ ਤੱਕ ਨਾਲ ਗੱਲ ਪਹਚਾਹਾ ਢੀ ਵੀ ਮੇਰੀ ਤਗਾ ਤਨਖਾਹ ਕਿਉਂ ਮੈਂ ਤੇ ਮੇਰੇ ਭਰਾ ਵੀ ਰੁਪਈਆ ਤਨਖਾਹ ਵਾ ਉਹ ਵਜ਼ੀਰ ਗਏ ਉਹਨੂੰ ਬਾਦਸ਼ਾਹ ਕੋਲ ਉਹ ਨਿਆਂ ਕਰਨਾ ਤੇ ਬਾਦਸ਼ਾਹ ਨੇ ਆਖਿਆ ਵੀ ਕੋਈ ਨਹੀਂ ਮੈਂ ਸਵੇਰੇ ਦੱਸ ਦਿਆਂਗਾ ਸਵੇਰੇ ਬਾਦਸ਼ਾਹ ਕਹਿਣ ਲੱਗਾ ਟਗੇ ਵਾਲੇ ਨੂੰ ਵੀ ਤੂੰ ਇਤਰਾ ਕਰ ਵੀ ਵੇਸ਼ ਛੜ ਕੇ ਕੀ ਜਾਣ ਰਿਹਾ ਉਹ ਵੇਖ ਕੇ ਆਇਆ ਜਾਂਦਾ ਰਾਜਾ ਉਠ ਜਾਣ ਲਏ ਨੇ ਹਾਂ ਤਾਂ ਠੀਕ ਹੈ ਵੇਖਾਂ ਆਂ ਤਾਂ ਵੇਖ ਆਇਆ ਉੂਠੀ ਜਾਂਦੇ ਲੋਕ ਗੋਢੀ ਜਾਂਦਾ ਜਿਹੜਾ ਨਾ ਇਹ ਵਾਲਾ ਹੈ ਨਾ ਉਹਨਾਂ ਦਾ ਤੂੰ ਵੇਖ ਕੇ ਆਵਾਂ ਉਹ ਵੇਖ ਕੇ ਆਇਆ ਆਂਦਾ ਬਾਦਸ਼ਾਹ ਉੂਠ ਜਾਂਦੇ ਨੇ ਸਰੋਂ ਟੋਰੀਏ ਨੇ ਭਰੇ ਜਾਂਦੇ ਨੇ ਟੋਰੀਆ ਲੱਗਿਆ ਉੂਠਾਂ ਦੇ ਉੱਤੇ ਤੇ ਇੱਕ ਲਾ ਗੁੰਦੀ ਹਰੇ ਲੰਗੀ ਸੀ ਲੋਹੇ ਦੇ ਡੱਬਿਆਂ ਵਾਲੀ ਉਹਦੇ ਚ ਸੰਗਾਰ ਬਹੁਤ ਜ਼ਿਆਦਾ ਸੀ ਉਹ ਪੁਰਾਣੇ ਬਾਦਸ਼ਾਹ ਨੇ ਮੰਗਾਏ ਨੇ ਉਸ ਰਾਜ ਚ ਜਾਣੇ ਨੇ ਆਂਦਾ ਠੀਕ ਏ ਉਹ ਅਦਾਬ ਜੀਰਾ ਨੂੰ ਦੋਹਾਂ ਭਰਾਵਾਂ ਨੂੰ ਲਿਆਉ ਸਾਧਕੇ ਉਹ ਦੋਹਾਂ ਭਰਾਵਾਂ ਨੂੰ ਲਿਆਦਾ ਵਜੀਰਾ ਵੀ ਰਾਜੇ ਕੋਲ ਛੱਡ ਕੇ ਵਜੀਰਾ ਨੇ ਤੇ ਆਂਦਾ ਵੀ ਕਿਹਦੀ ਦਿਨ ਖਾ ਜਾ ਲਾਵਾ ਜਿ ਕਿਹਦੀ ਘਟਾ ਦੱਸੋ ਕਿਹਦਾ ਨਿਆ ਬਰਾ ਹੋਣਾ ਉਹਨੂੰ ਮੈਂ ਕਿਹਾ ਵੇਖਿਆ ਤੇ ਕੀ ਜਾਂਦਾ ਉਹ ਆਂਦਾ ਉਠ ਜਾਂਦਾ ਨਾ ਕੋ ਪੱਖ ਵੀ ਨਾ ਅੰਦਰ ਦੂਜੇ ਨੂੰ ਆ ਕੇ ਲਿਆ ਉਹ ਆਂਦਾ ਉਠ ਕੇ ਜਾਂਦੇ ਨੇ ਤਾਰਾ ਮੀਰਾ ਲੱਧਿਆ ਹੋਇਆ ਫੁਲਾਣੇ ਸ਼ਹਿਰ ਤੇ ਜਾਣਾ ਫੁਲਾਣੇ ਬਾਦਸ਼ਾਹ ਨੇ ਮੰਗਾਇਆ ਵੈ ਤੇ ਰੇ ਰਵੀ ਲੰਗਾਂ ਰਈਏ ਲਾਗੋ ਦਿਲ ਰੋਏ ਦੇ ਡੱਬਿਆਂ ਵਾਲੀ ਉਹ ਭਰੀ ਹੈ ਉਹ ਵੀ ਕਿਸੇ ਰਾਹ ਚ ਜਾਣੀ ਹੈ ਬਾਦਸ਼ਾਹ ਨੇ ਮਂਗਾਈ ਹੈ ਉਹਦੀ ਰੁਪਈਆ ਤਨਖਾਹ ਮਾਪੇ ਦੇਣੀ ਹੈ ਉਹਦਾ ਦਿਮਾਗ ਹੈ ਉਹ ਕਿਹਨੀਆਂ ਗੱਲਾਂ ਨੇ ਪੁੱਛ ਕੇ ਆਇਆ ਇਹ ਨਹੀਂ ਗੱਲ ਹੈ ਮੇਰੀ